ਦੇਖੋ ਜੀ, ਅਸੀਂ ਆਹ ਪ੍ਰੋਡਕਟ ਲਿਆਂਦਾ ਨਵਾਂ। ਇਹ ਬੜੇ ਟਾਈਮ ਲੱਗ ਗਿਆ, ਅਸੀਂ ਤਾਂ ਆ ਜਾਣਾ ਸੀ। ਉਹਨੂੰ ਟਾਈਮ ਲੱਗੇ ਜਿੰਨਾ ਭਾਵੇਂ ਖੁੱਲੇ ਲੱਗ ਗਿਆ।
ਉਹ ਉਧਰ ਲੋਕ।
ਤੇ ਭਰਾਵਾ ਕਹਿੰਦੇ ਉਹ ਲੈਣੇ ਆ, ਸਮੋਸੇ ਲੈਣੇ ਆ, ਜੇ ਲੈਣਾ, ਉਹ ਲੈਣਾ, ਉਹ ਲੈਣਾ ਲੈ ਲਓ।
ਪਹਿਲਾ ਨਿਕਲਿਆ ਬੈਟਰੀ ਵਾਲਾ ਗ੍ਰਾਈਂਡਰ, ਚਾਰ ਇੰਚ।
ਦੇਖ, ਬੈਟਰੀ ਵਾਲਾ ਗ੍ਰੈਂਡਰ।
ਚਾਰ ਇੰਚ ਬੈਟਰੀ ਵਾਲਾ ਗ੍ਰਾਈਂਡਰ, ਫਾਸਟ ਚਾਰਜਰ। ਫਿਰ ਤੁਹਾਨੂੰ ਮਿਲੂਗਾ ਜੀ ਇਹਦੇ ਵਿੱਚ ਬ੍ਰਸ਼ਲੈਸ
ਮਸ਼ੀਨ।
Drill machine.
ਚੱਲਦੀ ਨਹੀਂ ਜਾਂਦਾ ਇਹਦਾ।
ਆਹ ਜੀ ਗ੍ਰਾਈਂਡਰ ਦਾ ਹੈਂਡਲ, ਸਕਰੂ ਡਰਾਈਵਰ ਤੇ ਬਿੱਟ, ਚਾਰ ਐਂਪੀਅਰ ਦੀ ਬੈਟਰੀ, ਠੀਕ ਹੈ ਜੀ। ਇੱਕ ਇਹਦੇ ਨਾਲ ਛੋਟੀ ਦੋ ਐਂਪੀਅਰ ਦੀ battery. Hammer drill,
ਚੱਲੀ ਕਿੱਦਾਂ? ਦਿਖਾਣਾ।
ਹੈਮਰ ਡਰਿਲ ਨਾਲ ਬਿੱਟ ਚਾਰ, ਇੱਕ ਚੀਜ਼ਲ। ਆਹ ਗ੍ਰਾਈਂਡਰ ਦਾ ਸਕੇਲ ਆਹ ਹੈਗਾ, ਨਾਲ ਵੀਲ ਇੰਕੋ ਦੇ, ਆਇਰਨ ਕਟਰ ਬਲੇਡ ਇਹਨੂੰ ਕਹਿੰਦੇ ਆ।
ਇਹ ਇਹਦਾ
ਆਹ ਹੈਗਾ ਗ੍ਰਾਈਂਡਰ ਦਾ ਸੇਫਟੀ ਕਵਰ
ਸਾਰਾ ਸਮਾਨ ਭੇਜਣਾ।
ਤੇ ਇੱਕ ਬੈਗ ਜੀ। ਇੱਕ ਨਾਲ ਆਇਆ ਬੇਟਾ ਇਹ ਆ ਤੇ ਇੱਕ ਨਾਲ ਆਇਆ ਜੀ ਉਹਨਾਂ ਨੇ ਟੂਲ ਬੈਗ ਦਿੱਤਾ ਵਧੀਆ ਵਾਲਾ। ਆਹ ਗ੍ਰਾਈਂਡਰ ਦੀ ਚਾਬੀ। ਇੱਕ ਦਿੱਤਾ ਜੀ ਸੋਲਾਂ ਇੰਚੀ ਟੂਲ ਬੈਗ। ਇਹਦੇ ਵਿੱਚ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਜੇਬਾਂ ਤੇ ਹੈਵੀ ਕੁਆਲਿਟੀ ਵਾਲਾ ਬੈਗ ਆ।
ਬਾਹਰ ਵੀ ਹੈਗੀਆਂ, ਬਾਹਰ ਵੀ ਹੈਗੀਆਂ ਜੇਬਾਂ।
ਹਾਂ, ਜੇਬਾਂ ਬਾਹਰ ਵੀ ਹੈਗੀਆਂ ਆ, ਬਾਹਰ ਵੀ ਜੇਬਾਂ ਹੈਗੀਆਂ, ਇੱਧਰ ਵੀ ਹੈਗੀ, ਇੱਧਰ ਵੀ ਹੈਗੀ, ਦੋਨੋਂ ਸਾਈਡ ਜੇਬਾਂ।
ਦੋਨੋਂ ਸਾਈਡ।
ਇੱਧਰ ਵੀ ਹੈਗੀ, ਇੱਧਰ ਵੀ ਹੈਗੀ। ਇਹ ਟੂਲ ਬੈਗ ਹੈ ਇੰਕੋ ਇੰਕੋ ਬ੍ਰਾਂਡ, ਇੰਕੋ ਕੰਪਨੀ ਦਾ, ਸਾਊਥ ਕੋਰੀਆ ਦੀ ਆ ਇਹ ਜਿਹੜੀ ਇੰਕੋ ਕੰਪਨੀ। ਆ ਜੀ ਸਾਡਾ ਸਾਰਾ ਪ੍ਰੋਡਕਟ। ਇਹ ਹੁਣ
ਚੱਕ।
ਇਹ ਜੀ ਆਹ ਹੈਗੇ ਹੈਮਰ ਮੋਡ, ਇਹਦੇ ਵਿੱਚ ਚਾਰ ਮੋਡ ਆ ਜੀ। ਆਹ ਡਰਿਲ, ਇਹ ਇਹ ਰਿਵਰਸ ਆ, ਆਹ ਦੂਜੇ ਪਾਸੇ ਨੂੰ। ਇਹਦੇ ਵਿੱਚ ਜੇ ਤੁਸੀਂ ਡਰਿਲ ਕਰਨਾ ਆ ਫਿਰ ਆਹ ਲਓ ਜੀ ਡਰਿਲ।
ਇੱਥੇ ਲੈ ਆਵਾਂ। ਕਿਉਂ?
ਲਓ ਲਓ ਜੀ, ਝਰੀਟਾਂ ਪੈ ਗਈਆਂ। ਫਿਰ ਚੱਕ ਚੱਕ ਮਾਰਦੇ ਨਾ, ਫਿਰ ਹੋ ਜਾਂਦਾ।